ਮੈਂ ਤਾਂ ਕਹਾਂਗਾ ਜਿਹੜੇ ਹੁਣ ਵਿਰੋਧ ਕਰ ਰਹੇ ਨੇ ਉਹ ਕਿਸਾਨ ਨਹੀਂ ਹੈਗੇ। ਜਿਹੜੇ ਅਸਲ ਕਿਸਾਨ ਨੇ, ਜਿਹੜੇ ਅਸਲ ਜ਼ਿਮੀਂਦਾਰ ਨੇ, ਉਹ ਘਰਾਂ 'ਚ ਬੈਠੇ ਨੇ। ਇਹ ਤਾਂ ਵਿਕਾਊ ਬੰਦੇ ਨੇ। ਪਿੰਡਾਂ 'ਚ ਜੇ ਕੋਈ ਕੈਂਡੀਡੇਟ ਜਾਂਦਾ bjp ਦਾ, ਉਹਦਾ welcome ਕਰਨਾ ਚਾਹੀਦਾ, ਉਹਨੂੰ ਜੀ ਆਇਆਂ ਕਹਿਣਾ ਚਾਹੀਦਾ। ਵੋਟ ਪਾਉਣ ਨਾ ਪਾਉਣ ਉਹਨਾਂ ਦੀ ਮਰਜ਼ੀ ਹੈ।
ਸਾਨੂੰ ਤਾਂ ਆਸ ਹੈ ਵੀ ਅਸੀਂ 8 ਸੀਟਾਂ ਲੈ ਜਾਂਗੇ। ਹੋ ਸਕਦਾ ਜਨਤਾ ਨੇ ਸਾਨੂੰ ਦਿੱਤਾ ਤੇ 13 ਦੀ 13 ਸੀਟਾਂ ਲੈ ਕੇ ਜਾਵਾਂਗੇ।
ਮਾਨ ਸਰਕਾਰ ਨੇ ਵਾਅਦੇ ਕੀਤੇ ਸੀ ਵੀ ਅਸੀਂ ਇਹ ਕਰਾਂਗੇ, ਉਹ ਕਰਾਂਗੇ। ਜੋ ਵਾਅਦੇ ਕੀਤੇ, ਝੂਠੇ ਵਾਅਦੇ ਕੀਤੇ। ਉਹ ਤਾਂ ਅੱਜ ਤੁਸੀਂ ਦਫ਼ਤਰ ਜਾਂਦੇ ਹੋ, ਕਹਿੰਦੇ ਸੀ ਕਰਪਸ਼ਨ ਫ੍ਰੀ ਕਰ ਦਾਂਗੇ। ਮੇਰੇ ਹਿਸਾਬ 'ਚ ਅੱਜ ਕਰਪਸ਼ਨ ਜਿਹੜੀ ਹੈਗੀ ਉਹ ਚਾਰ ਗੁਣਾ ਵੱਧ ਚੁੱਕੀ ਹੈ।
ਸੋ ਪਟਿਆਲਾ ਦੇ ਵਿੱਚ ਜਿਹੜੇ ਭਾਜਪਾ ਸਪੋਰਟਰ ਨੇ, ਉਹਨਾਂ ਨੂੰ ਇੱਕ ਚਾਅ ਚੜਿਆ ਹੋਇਆ ਹੈ, ਕਿਉਂਕਿ ਅੱਜ ਪ੍ਰਧਾਨ ਮੰਤਰੀ narendra modi ਪਟਿਆਲਾ ਦੇ ਪੋਲੋ ਗਰਾਊਂਡ ਦੇ ਵਿੱਚ ਭਾਜਪਾ ਦੇ ਸਮਰਥਨ ਦੇ ਵਿੱਚ ਇੱਕ ਵੱਡੀ ਰੈਲੀ ਨੂੰ ਉਲੀਕਣ ਆਏ ਨੇ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਦੱਸੋ ਭਾਜੀ, ਕਿੱਥੋਂ ਦੀ ਆਏ ਹੋ ਭਾਜੀ?
ਮੈਂ ਵਰਿੰਦਰ ਗੁਪਤਾ ਜੀ, ਜ਼ਿਲ੍ਹਾ ਮਹਾਮੰਤਰੀ ਪਟਿਆਲਾ, ਭਾਰਤੀ ਜਨਤਾ ਪਾਰਟੀ, ਔਰ ਲੋਕਲ ਹੀ ਹੈ, ਪਟਿਆਲਾ ਸ਼ਹਿਰ ਹੀ ਹੈ।
ਤੇ ਕਿਸ ਤਰੀਕੇ ਦਾ ਮਾਹੌਲ ਹੈ? ਅੱਜ ਪ੍ਰਧਾਨ ਮੰਤਰੀ ਖੁਦ ਮਹਾਰਾਣੀ ਪ੍ਰਨੀਤ ਕੌਰ ਦੇ ਚੋਣ ਪ੍ਰਚਾਰ ਦੇ ਲਈ ਇਹ ਪਟਿਆਲੇ ਪਹੁੰਚ ਰਹੇ ਨੇ। ਕਿਹੋ ਜਿਹਾ ਮਾਹੌਲ ਇੱਥੇ ਦੇਖਣ ਨੂੰ ਮਿਲ ਰਿਹਾ ਅੱਜ?
ਦੇਖੋ ਜੀ, ਮਾਨਨੀय ਪ੍ਰਧਾਨ ਮੰਤਰੀ ਜੀ ਸਾਡੇ ਪਟਿਆਲਾ ਸ਼ਹਿਰ ਵਿੱਚ ਆ ਰਹੇ ਆ। ਸਭ ਤੋਂ ਪਹਿਲਾਂ ਸਾਡੇ ਲਈ ਬਹੁਤ ਹੀ ਮਾਣ ਔਰ ਖੁਸ਼ਖਬਰੀ ਦੀ ਗੱਲ ਹੈ ਕਿ ਉਹ ਸਾਡੇ ਜਿਹੜੇ ਸਭ ਤੋਂ ਮੁੱਖ ਨੇਤਾ ਨੇ, ਉਹ ਸਾਡੇ ਵਿੱਚ ਆ ਰਹੇ ਆ। ਸੰਸਾਰ ਦੇ ਨੇਤਾ ਨੇ ਸਾਡੇ ਵਿੱਚ ਆ ਰਹੇ ਆ। ਸਾਡੇ ਨੂੰ ਤਾਂ ਬਹੁਤ ਹੀ ਹਰਸ਼ੋਉੱਲਾਸ ਹੈ। ਤੇ ਆ ਤੁਸੀਂ ਜੇ ਦੇਖੋਗੇ ਤਾਂ ਪਿੰਡਾਂ 'ਚੋਂ ਵੀ ਭੀੜ ਨਿਕਲ ਕੇ ਸਾਡੇ 'ਚ ਆ ਰਹੀ ਹੈ, ਸ਼ਹਿਰਾਂ ਦੀਆਂ ਦੁਕਾਨਾਂ ਵੀ ਬੰਦ ਹੋ ਕੇ ਉਹਨਾਂ ਨੂੰ ਦੇਖਣ ਆ ਰਹੀ ਹੈ। ਬੱਚੇ ਤੋਂ ਲੈ ਕੇ 75 ਸਾਲ ਦੇ ਬਜ਼ੁਰਗ ਦੇ ਵਿੱਚ ਵੀ ਉਤਸ਼ਾਹ ਹੈ ਕਿ ਉਹ ਮਾਨਨੀय ਪ੍ਰਧਾਨ ਮੰਤਰੀ ਜੀ ਨੂੰ ਦੇਖਣਾ ਚਾਹੁੰਦੇ ਆ। ਪੰਡਾਲ ਆਣਾ ਤਾਂ ਉਹਨਾਂ ਨੇ 4 ਵਜੇ ਆ, ਹੁਣੀ ਖਚਾਖਚ ਭਰਿਆ ਹੋਇਆ।
ਪਟਿਆਲੇ ਦੀ ਗੱਲ ਕਰੀਏ, ਪਟਿਆਲੇ ਦੇ ਵਿੱਚ ਪਹਿਲਾਂ ਜਿਹੜੇ ਮਹਾਰਾਣੀ ਪ੍ਰਨੀਤ ਕੌਰ ਆ, ਉਹ ਪਹਿਲਾਂ ਵੀ ਜਿਹੜੇ ਨੇ ਐਮਪੀ ਰਹੇ ਨੇ। ਹੁਣ ਕੀ ਲੱਗਦਾ ਵੀ ਇਸ ਵਾਰ ਭਾਜਪਾ ਵੱਲੋਂ ਚੋਣ ਲੜਨ ਜਾ ਰਹੇ ਨੇ ਤੇ ਜੇ ਜਿੱਤ ਜਾਂਦੇ ਨੇ ਤਾਂ ਪਟਿਆਲੇ ਦੇ ਲਈ ਕੀ ਖਾਸ ਹੋਏਗਾ?
ਦੇਖੋ, ਉਹਨਾਂ ਦੀ ਇੱਕ ਆਪਣੀ ਛਵੀ ਹੈ ਮਹਾਰਾਣੀ ਪ੍ਰਨੀਤ ਕੌਰ ਜੀ ਦੀ, ਹਰ ਦੁੱਖ ਸੁੱਖ ਵਿੱਚ ਜਾ ਕੇ ਖੜਦੇ ਨੇ। ਤੇ ਜੇ ਉਹ ਇਸ ਵਾਰ ਜਿੱਤਣੇ, ਜੇ ਨਹੀਂ ਉਹ ਜਿੱਤੇ ਹੋਏ ਨੇ। ਮਾਨਨੀय ਪ੍ਰਧਾਨ ਮੰਤਰੀ ਜੀ ਆ ਰਹੇ ਆ, ਇਸ ਤੋਂ ਬਾਅਦ ਹਵਾ ਤਾਂ ਸਾਡੇ ਹੱਕ 'ਚ ਹੈ ਹੀ ਸੀ, ਇਸ ਤੋਂ ਬਾਅਦ ਕੋਈ ਪ੍ਰਤੀਯੋਗਿਤਾ ਦੇ ਵਿੱਚ ਵੀ ਨਹੀਂ ਰਹਿ ਜਾਏਗਾ। ਤੇ ਅਗਰ ਉਹ ਜਿੱਤਦੇ ਨੇ, ਉਹ ਕੈਬਨਿਟ ਮਿਨਿਸਟਰ ਹੋਣਗੇ, ਇਹ ਸਾਡਾ ਮੰਨਣਾ ਹੈ। ਕੈਬਨਿਟ ਮਿਨਿਸਟਰ ਹੋਣਗੇ। ਜਿੰਨਾ ਉਹਨਾਂ ਨੇ 4 ਸਾਲਾਂ ਦੇ ਵਿੱਚ 4 ਵਾਰ ਦੇ ਐਮਪੀ ਹੋਣ ਤੇ ਕਾਰਜਕਾਲ ਦੇ ਕੰਮ ਕੀਤਾ, ਉਹ ਇਸ ਵਾਰ 5 ਸਾਲ ਦੇ ਕਾਰਜਕਾਲ ਦੇ ਵਿੱਚ ਕਰਨਗੇ।
ਪੰਜਾਬ 'ਚ ਕੀ ਲੱਗਦਾ ਇਸ ਵਾਰ ਭਾਜਪਾ ਕਿੰਨੀਆਂ ਕੁ ਸੀਟਾਂ ਜਿਹੜੀਆਂ ਲੈ ਜਾਏਗੀ? 13 ਸੀਟਾਂ ਨੇ ਟੋਟਲ, 13 ਵਿੱਚੋਂ ਕਿੰਨੀਆਂ ਕੁ ਜਿਹੜੀਆਂ ਸੀਟਾਂ ਨੇ ਭਾਜਪਾ ਦੇ ਹਿੱਸੇ ਇਸ ਵਾਰ ਆ ਸਕਦੀਆਂ?
ਦੇਖੋ ਜੀ, ਇਹ ਜਨਤਾ ਦੀ ਹੈ, ਸਾਨੂੰ ਤਾਂ ਆਸ ਹੈ ਵੀ ਅਸੀਂ 8 ਸੀਟਾਂ ਲੈ ਜਾਂਗੇ। ਹੋ ਸਕਦਾ ਜਨਤਾ ਨੇ ਸਾਨੂੰ ਦਿੱਤਾ ਤੇ 13 ਦੀ 13 ਸੀਟਾਂ ਲੈ ਕੇ ਜਾਵਾਂਗੇ।
ਹੁਣ ਮਾਹੌਲ ਕਿਵੇਂ ਦਾ? ਜੇਕਰ ਤੁਹਾਡੇ ਨਾਲ ਗੱਲ ਕਰਦੇ ਹਾਂ, ਹੁਣ ਤੁਹਾਡਾ ਵੀ ਤਜਰਬਾ ਕਾਫੀ ਹੋ ਚੁੱਕਿਆ, ਪਟਿਆਲੇ 'ਚ ਕਰ ਰਹਿ ਰਹੇ ਹੋ ਤੁਸੀਂ ਪਿਛਲੇ ਲੰਬੇ ਸਮੇਂ ਤੋਂ, ਕੀ ਲੱਗਦਾ ਪਟਿਆਲੇ ਦੇ ਲੋਕਾਂ ਨੂੰ ਦਿੱਕਤਾਂ ਕੀ ਨੇ? ਕਿਉਂਕਿ ਪਿਛਲੇ ਸਮੇਂ ਜੇਕਰ ਕਾਂਗਰਸ ਦੀ ਗੱਲ ਕਰੀਏ ਤਾਂ ਕਾਂਗਰਸ ਦੇ ਐਮਪੀ ਸੀਗੇ, ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਤਾਂ ਹੁਣ ਕਿਹੋ ਜਿਹਾ ਮਾਹੌਲ ਹੈ ਵੀ ਕਿਹੋ ਜਿਹੀ ਚੀਜ਼ਾਂ ਜਿਹੜੀਆਂ ਨੇ ਇਸ ਪਟਿਆਲੇ ਦੇ ਵਿਚਕਾਰ ਇੰਪਰੂਵ ਹੋਣੀਆਂ ਚਾਹੀਦੀਆਂ?
ਸਰ, ਪਟਿਆਲੇ ਦੇ ਵਿੱਚ ਜਦੋਂ ਪਹਿਲਾਂ ਕਾਂਗਰਸ ਦਾ ਰਾਜ ਸੀ, ਮਹਾਰਾਣੀ ਸਾਹਿਬ ਐਮਪੀ ਸੀ, ਬਹੁਤ ਕੁਝ ਇੰਪਰੂਵ ਹੋਇਆ।
ਜਿਵੇਂ ਪਾਣੀ ਦਾ ਪ੍ਰੋਜੈਕਟ ਭਾਖੜਾ ਤੋਂ ਡਾਇਰੈਕਟ ਪਟਿਆਲਾ ਨੂੰ ਮਿਲਿਆ ਹੈ, ਉਹ ਹਾਲੇ ਤੱਕ ਸਾਰੇ ਪੰਜਾਬ 'ਚ ਕਿਤੇ ਵੀ ਨਹੀਂ ਹੈ। ਇਹ 600 ਕਰੋੜ ਦਾ ਪ੍ਰੋਜੈਕਟ ਹੈ, 24 ਘੰਟੇ ਪਾਣੀ ਆਉਣਾ, 365 ਦਿਨ ਪਾਣੀ ਆਉਣਾ ਤੁਹਾਨੂੰ। ਮੈਂ ਇੱਥੇ ਤੱਕ ਕਿ ਸਮਰਸੀਬਲ ਵੀ ਲੋਕ ਉਤਾਰ ਦੇਣਗੇ। ਦੂਜਾ ਬੱਸ ਸਟੈਂਡ ਤੁਹਾਡੇ ਸਾਹਮਣੇ ਬਾਹਰ ਗਿਆ, ਪਹਿਲਾਂ ਸ਼ਹਿਰ ਦੇ ਵਿੱਚ ਹੀ ਦਿੱਕਤਾਂ ਆਉਂਦੀਆਂ ਸੀ, ਖੁੱਲ੍ਹੇ ਪਾਸੇ ਚਲਾ ਗਿਆ। ਵੱਡੀ ਨਦੀ, ਉਹ ਪ੍ਰੋਜੈਕਟ 250 ਕਰੋੜ ਦਾ, ਉਹ ਵਾਲਾ ਪੱਕਾ ਹੋ ਰਿਹਾ। ਮਹਾਰਾਜ ਸਾਹਿਬ ਨੇ ਐਜ਼ ਸੀਐਮ ਜਾਂ ਮਹਾਰਾਣੀ ਸਾਹਿਬ ਨੇ ਐਜ਼ ਐਮਪੀ ਕੋਈ ਪਟਿਆਲੇ ਕਸਰ ਨਹੀਂ ਛੱਡੀ। ਪਰ ਜਦ ਦੀ ਮਾਨ ਸਰਕਾਰ ਆਈ ਹੈ, ਉਹ ਪਹਿਲਾਂ ਮਾਨ ਸਰਕਾਰ ਨੇ ਵਾਅਦੇ ਕੀਤੇ ਸੀ ਵੀ ਅਸੀਂ ਇਹ ਕਰਾਂਗੇ, ਉਹ ਕਰਾਂਗੇ। ਜੋ ਵਾਅਦੇ ਕੀਤੇ ਆ, ਝੂਠੇ ਵਾਅਦੇ ਕੀਤੇ ਆ। ਜਿਵੇਂ ਇਹ ਮਾਨ ਸਰਕਾਰ ਠੀਕ ਹੈ, 100 ਯੂਨਿਟ ਬਿਜਲੀ ਫ੍ਰੀ ਦੇ ਰਹੀ ਹੈ, ਕਾਂਗਰਸ ਸਰਕਾਰ ਵੀ ਲਾਸਟ ਟਾਈਮ ਦੇ ਰਹੀ ਸੀ। ਜੇ ਆਪਾਂ ਹਰ ਚੀਜ਼ ਫ੍ਰੀ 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 ਕਰੀ ਜਾਵਾਂਗੇ ਤਾਂ ਸਾਰੇ ਨਾਗਰਿਕ ਨੂੰ ਨੁਕਸਾਨ ਹੁੰਦਾ, ਦੇਸ਼ ਨੂੰ ਨੁਕਸਾਨ ਹੁੰਦਾ। ਮੈਂ ਤਾਂ ਇਸ ਚੀਜ਼ ਦਾ ਹਾਮੀ ਹਾਂ, ਤੁਸੀਂ ਐਜੂਕੇਸ਼ਨ ਫ੍ਰੀ ਦਿਓ, ਤੁਸੀਂ ਮੈਡੀਕਲ ਸਹੂਲਤ ਫ੍ਰੀ ਦਿਓ। ਤੁਸੀਂ ਕੋਈ ਬੰਦਾ ਗਰੀਬ ਹੈ, ਜਿਵੇਂ ਉਹਦੀ ਬੱਚੀ ਦਾ ਵਿਆਹ ਹੈ, ਜਿਵੇਂ ਮਹਾਰਾਜ ਸਾਹਿਬ ਨੇ 51,000 ਰੁਪਏ ਕੀਤਾ ਸੀ, ਮਾਨ ਸਾਹਿਬ ਨੂੰ ਚਾਹੀਦਾ 2,51,000 ਰੁਪਏ ਕਰ ਦੇਣ। ਮਹਾਰਾਜ ਸਾਹਿਬ ਨੇ 21,000 ਤੋਂ 51,000 ਕੀਤਾ ਸੀ। ਉਹ ਚੀਜ਼ਾਂ ਵਧਾਉਣ, ਜਿਹੜੇ ਬੱਚੇ ਗਰੀਬ ਹੈ, ਪੜ੍ਹ ਨਹੀਂ ਸਕਦੇ, ਉਹਨਾਂ ਨੂੰ ਪੜ੍ਹਾਈ ਵਾਸਤੇ, ਦਵਾਈ ਵਾਸਤੇ ਕੋਈ ਐਸੀਆਂ ਚੀਜ਼ਾਂ ਕਰਨੀਆਂ ਚਾਹੀਦੀਆਂ, ਉਹ ਨਹੀਂ ਕਰ ਰਹੇ। ਉਹ ਤਾਂ ਤੁਸੀਂ ਦਫ਼ਤਰ ਜਾਂਦੇ ਹੋ, ਕਹਿੰਦੇ ਸੀ ਕਰਪਸ਼ਨ ਫ੍ਰੀ ਕਰ ਦਾਂਗੇ। ਮੇਰੇ ਹਿਸਾਬ 'ਚ ਅੱਜ ਕਰਪਸ਼ਨ ਜਿਹੜੀ ਹੈਗੀ ਉਹ 4 ਗੁਣਾ ਵੱਧ ਚੁੱਕੀ ਹੈ। ਜਿਹੜਾ ਕੰਮ ਪਹਿਲਾਂ ਬੰਦਾ 500 ਦੇ ਕੇ ਕਰਾਉਂਦਾ ਸੀ, ਅੱਜ 2000 ਰੁਪਏ ਦੇਣਾ ਪੈਂਦਾ। ਪੰਜਾਬ ਦਾ ਕੋਈ ਵੀ ਕਿਸੇ ਪਾਸੇ, ਪਟਿਆਲਾ ਛੱਡੋ, ਕਿਸੇ ਪਾਸੇ ਵੀ ਪੰਜਾਬ ਬਿਹਤਰੀ ਵਿੱਚ ਨਹੀਂ ਹੈਗਾ। ਪੰਜਾਬ ਦਾ ਬਜਟ ਵੀ ਲਾਸ ਵਿੱਚ ਹੈ, ਪੰਜਾਬ ਦੇ ਉੱਪਰ ਕਰਜ਼ਾ ਵੀ ਹੋਰ ਜ਼ਿਆਦਾ ਚੜ੍ਹ ਰਿਹਾ ਹੈ। ਤੇ ਇਹ ਤਾਂ ਮੋਦੀ ਸਾਹਿਬ ਦੇ ਆਪਾਂ ਛਤਰ ਛਾਇਆ ਥੱਲੇ ਰਵਾਂਗੇ। ਆਉਣ ਵਾਲੀ ਸਰਕਾਰ ਜਿਹੜੀ ਹੈਗੀ ਹੈ 2027 ਦੇ ਵਿੱਚ bjp ਦੀ ਪੰਜਾਬ 'ਚ ਬਣੇਗੀ। ਅਸੀਂ ਸੈਂਟਰ ਨਾਲ ਹੱਥ ਨਾਲ ਹੱਥ ਮਿਲਾ ਕੇ ਚੱਲਾਂਗੇ ਤਾਂ ਸਾਡਾ ਭਲਾ ਹੋ ਸਕੇਗਾ।
ਕਿਸਾਨਾਂ ਦੀ ਗੱਲ ਕਰੀਏ, ਕਿਸਾਨ ਪਹਿਲਾਂ ਵੀ ਨਾਰਾਜ਼ ਸੀਗੇ, ਜਦੋਂ ਵਿਧਾਨ ਸਭਾ ਚੋਣਾਂ ਸੀਗੀਆਂ ਉਸ ਵੇਲੇ ਵੀ ਪੰਜਾਬ ਦਾ ਰੁਖ ਕਰਦੇ ਨੇ, ਪੰਜਾਬ ਦੇ ਵਿਚਕਾਰ ਚੋਣ ਪ੍ਰਚਾਰ ਕਰਨ ਦੇ ਲਈ ਭਾਜਪਾ ਦਾ ਖੁਦ ਪ੍ਰਧਾਨ ਮੰਤਰੀ ਆਉਂਦੇ ਨੇ। ਉਸ ਸਮੇਂ ਕੁਝ ਇਹੋ ਜਿਹੇ ਹਾਲਾਤ ਬਣਦੇ ਕਿ ਉਦੋਂ ਉਹ ਪ੍ਰਚਾਰ ਨਹੀਂ ਕਰ ਪਾਉਂਦੇ, ਨਾ ਹੀ ਆਪਣੀ ਰੈਲੀ ਨੂੰ ਸੰਬੋਧਨ ਕਰ ਪਾਉਂਦੇ ਨੇ। ਉਸੇ ਤਰੀਕੇ ਜਿਸ ਤਰੀਕੇ ਆਉਂਦੇ ਨੇ ਉਸੇ ਤਰੀਕੇ ਵਾਪਸ ਜਾਣਾ ਪੈਂਦਾ। ਇਸ ਵਾਰ ਜਿਹੜੇ ਮਾਹੌਲ ਹੈ ਥੋੜ੍ਹਾ ਜਿਹਾ ਕੰਟਰੋਲ ਦੇ ਵਿੱਚ ਹੈ, ਲੱਗਦਾ ਕਿ ਇਸ ਵਾਰ ਜਦੋਂ ਆਉਣਗੇ ਤਾਂ ਕਿਸਾਨਾਂ ਨੂੰ ਕੁਝ ਨਾ ਕੁਝ ਦੇ ਕੇ ਜਾ ਸਕਦੇ ਹੈ?
ਸਰ, ਕਿਸਾਨਾਂ ਦੀਆਂ ਜਾਇਜ਼ ਮੰਗਾਂ ਹੋਣਗੀਆਂ, ਬਿਲਕੁਲ ਦੇ ਕੇ ਜਾਣਗੇ। ਪਹਿਲਾਂ ਵੀ ਉਹਨਾਂ ਨੇ ਜਾਇਜ਼ ਮੰਗਾਂ ਮੰਨੀਆਂ ਨੇ। ਮੈਂ ਤਾਂ ਕਹਾਂਗਾ ਜਿਹੜੇ ਹੁਣ ਵਿਰੋਧ ਕਰ ਰਹੇ ਨੇ ਉਹ ਕਿਸਾਨ ਨਹੀਂ ਹੈਗੇ। ਜਿਹੜੇ ਅਸਲ ਕਿਸਾਨ ਨੇ, ਜਿਹੜੇ ਅਸਲ ਜ਼ਿਮੀਂਦਾਰ ਨੇ, ਉਹ ਘਰਾਂ 'ਚ ਬੈਠੇ ਨੇ। ਇਹ ਤਾਂ ਵਿਕਾਊ ਬੰਦੇ ਨੇ, ਇਹ ਤਾਂ ਦੂਜੀਆਂ ਪਾਰਟੀਆਂ ਕੋਲੋਂ ਸੈਟਲਮੈਂਟ ਦੇ ਪੈਸੇ ਲੈਂਦੇ ਨੇ। ਦੂਜੀਆਂ ਪਾਰਟੀਆਂ ਨੂੰ ਕਹਿੰਦੇ ਨੇ ਭਾਈ ਇੱਥੇ ਤੁਸੀਂ ਚਲੇ ਜਾਓ, ਇੱਥੇ ਤੁਹਾਨੂੰ ਇਹ ਚੀਜ਼ ਹੋਏਗੀ, ਇੱਥੇ ਤੁਸੀਂ ਵਿਰੋਧ ਕਰਨਾ, ਇੱਥੇ ਨਾਅਰੇ ਲਾਣੇ ਖਿਲਾਫ, ਤੁਹਾਨੂੰ ਅਸੀਂ ਸ਼ਾਮੀ ਇਹ ਦੇਵਾਂਗੇ, ਉਹ ਦੇਵਾਂਗੇ। ਇਹ ਚੀਜ਼ਾਂ ਨੇ। ਜਿਹੜਾ ਅਸਲ ਕਿਸਾਨ ਹੈਗਾ, ਕੋਈ ਵੀ ਜਿਸ ਕੋਲ 20 ਕਿੱਲੇ, 10 ਕਿੱਲੇ, 5 ਕਿੱਲੇ, 2 ਕਿੱਲੇ ਵੀ ਹੈਗੀ ਹੈ, ਜਿਹੜਾ ਸਿਆਣਾ ਪੜ੍ਹਿਆ ਲਿਖਿਆ, ਉਹ ਘਰ ਬੈਠਾ, ਉਹ ਆਪਣੀ ਖੇਤੀ ਕਰ ਰਿਹਾ, ਉਹ ਆਪਣੀ ਫਸਲ ਵੱਢ ਰਿਹਾ, ਫਸਲ ਵੇਚ ਰਿਹਾ, ਉਹ ਇਹ ਚੱਕਰ 'ਚ ਨਹੀਂ ਪੈਂਦਾ। ਇਹ ਤਾਂ ਜਿਵੇਂ ਆਪਾਂ ਕਹੀਏ ਨਾ ਵੀ ਘਰੋਂ ਵਿਹਲੇ ਹੁੰਦੇ ਨੇ ਬੰਦੇ, ਉਹ ਜਾ ਕੇ ਤੋਰਾ ਫੇਰਾ ਰੱਖਦੇ ਨੇ, ਉਹ ਵਾਲਾ ਕੰਮ ਹੋਇਆ ਵਾ। ਮੈਂ ਇਹ ਕਹਾਂਗਾ ਵੀ ਕਿਸਾਨਾਂ ਦੇ ਮੰਗਾਂ ਜਾਇਜ਼ ਪਹਿਲਾਂ ਵੀ ਮੰਨੀਆਂ ਸੀ ਤੇ ਹੁਣ ਵੀ ਚਲੋ ਜੇ ਹੁਣ ਮੋਦੀ ਸਾਹਿਬ ਨੇ ਦੁਬਾਰਾ PM ਬਣਨਾ ਤੇ ਫਿਰ ਵੀ ਜਿਹੜੀ ਇਹਦੀ ਮੰਗ ਰਹਿ ਗਈ ਇਹਨਾਂ ਦੀ, ਉਹ ਮੰਨੀ ਜਾਊਗੀ। ਪਰ ਇਸ ਤਰ੍ਹਾਂ ਵਿਰੋਧ ਨਾ ਕਰਨ। ਪਿੰਡਾਂ 'ਚ ਜੇ ਕੋਈ ਕੈਂਡੀਡੇਟ ਜਾਂਦਾ bjp ਦਾ, ਉਹਦਾ welcome ਕਰਨਾ ਚਾਹੀਦਾ, ਉਹਨੂੰ ਜੀ ਆਇਆਂ ਕਹਿਣਾ ਚਾਹੀਦਾ। ਵੋਟ ਪਾਉਣ ਨਾ ਪਾਉਣ ਉਹਨਾਂ ਦੀ ਮਰਜ਼ੀ ਹੈ, ਪਰ ਉਹਦੇ ਤੇ ਇੱਕ ਨਜਾਇਜ਼ ਧੱਬਾ ਜਾਂ ਉਹਨੂੰ ਕਾਲੇ ਝੰਡੇ ਦਿਖਾਣੇ, ਇਹ ਚੀਜ਼ ਗਲਤ ਹੈ। ਵੋਟ ਪਾਉਣ ਦਾ ਅਧਿਕਾਰ ਤੁਹਾਡੇ ਕੋਲ ਆਪਣਾ, ਪਰ ਤੁਸੀਂ ਕਿਤੇ ਵਿਰੋਧ ਜਾਂ ਕਿਹਨੂੰ ਮਾੜਾ ਨਹੀਂ ਬੋਲ ਸਕਦੇ।
ਦੇਖੋ, ਇੱਕ ਗੱਲ ਹੈ ਬੜੀ ਬੜੀ ਸਾਫ਼ ਸੁਥਰੀ ਸੋਚਣ ਵਾਲੀ ਹੈ ਪੰਜਾਬ ਦੇ ਨੌਜਵਾਨਾਂ ਦੀ, ਬਜ਼ੁਰਗਾਂ ਦੀ, ਹਰ ਬੰਦੇ ਦੀ।
ਆਪਾਂ ਨੂੰ ਆਜ਼ਾਦ ਹੋਏ ਤਕਰੀਬਨ 60 ਸਾਲ ਹੋ ਗਏ, 60 ਸਾਲ ਹੋ ਗਏ ਜੀ। ਕਿਆ bjp ਨੇ ਪੰਜਾਬ ਤੇ ਰਾਜ ਕੀਤਾ ਕਦੀ ਇੰਡੀਵਿਜੂਅਲ? ਕਦੀ ਕੀਤਾ ਇੰਡੀਵਿਜੂਅਲ ਰਾਜ? ਕਦੀ ਨਹੀਂ ਕੀਤਾ। 60 ਸਾਲਾਂ ਦੇ ਵਿੱਚ ਪੰਜਾਬ ਇੱਕ ਨੰਬਰ ਤੋਂ ਕਿੰਨਵੇਂ ਪਾਇਦਾਨ ਤੇ ਚਲਾ ਗਿਆ? ਕਿਆ ਉਹ bjp ਦਾ ਕਸੂਰ ਹੈ? ਕਿਆ ਇੱਥੇ ਮੁੱਖ ਮੰਤਰੀ ਜਿੰਨੇ ਵੀ ਬਣੇ, ਕਿਆ ਉਹਨਾਂ ਨੇ ਵਿਕਾਸ ਦੀ ਲਹਿਰ ਲਿਆਂਦੀ ਕਿ ਪੰਜਾਬ ਹੋਰ ਤਰੱਕੀਆਂ ਤੇ ਲੈ ਜਾਏ? ਜੇ ਕਿਸੇ ਇੱਕ ਅੱਧੇ ਨੇ ਲਿਆਂਦੀ ਵੀ ਹੋਏ ਤਾਂ ਇੰਨੀ ਗਰੋਥ ਨਹੀਂ ਹੈ। ਅੱਜ ਕਿਹੜੇ ਪਾਇਦਾਨ ਤੇ ਹੈ ਪੰਜਾਬ? ਅਸੀਂ ਤਾਂ ਸਿਰਫ ਇੱਕ ਅਪੀਲ ਕਰਦੇ ਹਾਂ। ਦੇਖੋ, ਉੱਤਰ ਪ੍ਰਦੇਸ਼ ਨੂੰ ਅਗਰ ਤੁਸੀਂ ਦੇਖੋਗੇ ਤਾਂ ਭਾਰਤੀ ਜਨਤਾ ਪਾਰਟੀ ਤੇ ਉੱਥੇ ਜਦੋਂ ਤੋਂ ਸਰਕਾਰ ਆਈ ਹੈ ਯੋਗੀ ਆਦਿੱਤਿਆਨਾਥ ਯੋਗੀ ਜੀ ਦੀ, ਵਿਕਾਸ ਹੋਇਆ, ਸੜਕਾਂ ਬਣੀਆਂ, ਇੰਡਸਟਰੀ ਆ ਰਹੀ ਹੈ, ਫਿਲਮ ਸਿਟੀ ਆ ਰਹੀ ਹੈ, ਅਯੋਧਿਆ ਦਾ ਡਿਵੈਲਪਮੈਂਟ ਹੋ ਗਿਆ, ਵਾਰਾਣਸੀ ਦਾ ਡਿਵੈਲਪਮੈਂਟ ਹੋ ਗਿਆ। ਬਾਹੂਬਲੀ ਜਿਹੜੇ ਆਪਣੇ ਆਪ ਨੂੰ ਕਹਿੰਦੇ ਸੀ ਵੀ ਇਸ ਸਮਾਜ ਦੇ ਅਸੀਂ ਬਾਹੂਬਲੀ ਹਾਂ, ਵੀ ਸਾਡੇ ਤੋਂ ਬਗੈਰ ਹਿੱਲਦੇ ਨਹੀਂ, ਉਹਨਾਂ ਦਾ ਨਾਸ ਹੋ ਗਿਆ, ਮਿੱਟੀ 'ਚ ਮਿਲ ਗਏ। ਜੇ ਕੋਈ ਟੈਰਰਿਸਟ ਕਹਿੰਦਾ, ਜੇ ਆਪਣੇ ਆਪ ਨੂੰ ਬੜਾ ਬਾਹੂਬਲੀ ਕਹਾਂਦਾ, ਉਸ ਨੂੰ ਅਗਲੇ ਦਿਨ ਮਿੱਟੀ 'ਚ ਮਿਲਾ ਦਿੱਤਾ ਜਾਂਦਾ। ਜੇ ਨਾਰਕੋਟਿਕਸ, ਜੇ ਨਸ਼ੇ ਦੇ ਖਿਲਾਫ ਨਸ਼ੇ 'ਚ ਚੱਲਦਾ ਤਾਂ ਨਸ਼ੇ ਵਾਲੇ ਨੂੰ ਮਿੱਟੀ 'ਚ ਮਿਲਾ ਦਿੱਤਾ ਜਾਂਦਾ।
ਅਯੋਧਿਆ
ਤੇ ਸ਼ਾਂਤੀ ਹੋ ਗਈ, ਤਰੱਕੀ ਹੋ ਗਈ। ਅੱਜ ਯੂਪੀ ਕਿਹੜੇ ਸਥਾਨ ਤੇ ਹੈ ਜੀ? ਕਿਹੜੇ ਸਥਾਨ ਤੇ ਹੈ? ਦੂਸਰੇ ਸਥਾਨ ਤੇ ਹੈ ਹਿੰਦੁਸਤਾਨ ਦੇ। ਔਰ ਪੰਜਾਬ ਕਿੱਥੇ ਚਲਾ ਗਿਆ? ਮੈਂ ਤਾਂ ਸਿਰਫ ਇੱਕ ਇੰਨੀ ਕਰਾਂਗਾ, ਮੈਂ ਇੰਨੀ ਇੱਕ ਕਹਾਂਗਾ, ਭਾਰਤੀ ਜਨਤਾ ਪਾਰਟੀ ਨੂੰ ਲਿਆਓ, ਭਾਰਤੀ ਜਨਤਾ ਪਾਰਟੀ ਨੂੰ 27 'ਚ ਵੀ ਸਰਕਾਰ ਬਣਾਓ, ਇਹ ਪੰਜਾਬ ਦਾ ਨੁਹਾਰ ਬਦਲ ਜਾਏਗੀ ਔਰ ਪੰਜਾਬ ਇੱਕ ਨੰਬਰ ਤੇ ਆਏਗਾ। ਪੰਜਾਬ ਨੂੰ ਵਰਲਡ 'ਚ ਬੰਦੇ ਇੰਡਸਟਰੀ ਲਾਉਣ ਨਾ ਆਏ ਤਾਂ ਭਾਰਤੀ ਜਨਤਾ ਪਾਰਟੀ ਨੂੰ ਤੁਸੀਂ ਕਹਿਣਾ।
ਦੀ ਤੁਸੀਂ ਗੱਲ ਕੀਤੀ, ਅਯੋਧਿਆ ਦੇ ਵਿਚਕਾਰ ਰਾਮ ਮੰਦਿਰ ਬਣਦਾ ਹੈ, ਪਰ ਉਸ ਤੋਂ ਬਾਅਦ ਕਿਧਰੇ ਨਾ ਕਿਧਰੇ ਪੰਜਾਬ ਦੇ ਵਿਚਕਾਰ ਇਹ ਗੱਲ ਵੀ ਦੇਖਣ ਨੂੰ ਆ ਰਹੀ, ਕੁਝ ਲੋਕ ਕਹਿੰਦੇ ਨੇ ਕਿ bjp ਜਿਹੜੀ ਹੈ ਉਹ ਸਿੱਖ ਵਿਰੋਧੀ ਪਾਰਟੀ ਹੈ, ਇਹ ਗੱਲ ਵੀ ਕਹਿਣਗੇ। ਇਸ ਚੀਜ਼ ਨੂੰ ਕਿਵੇਂ ਤੁਸੀਂ ਦੇਖਦੇ ਹੋ?
ਨਹੀਂ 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 ਨਹੀਂ, ਦੇਖੋ, ਮੈਂ ਇਸ ਗੱਲ ਬਾਰੇ ਬੜੀ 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 ਸਪਸ਼ਟ ਤਰੀਕੇ ਨਾਲ ਕਹਿਣਾ ਚਾਹਾਂਗਾ। ਵੀਰ ਬਾਲ ਦਿਵਸ 60 ਸਾਲਾਂ ਦੇ ਵਿੱਚ ਕਾਂਗਰਸ ਕਿੰਨੇ ਸਾਲ ਰਹੀ ਜੀ? 75 ਸਾਲ ਰਹੀ। 75 ਸਾਲ ਦੇ ਵਿੱਚ ਕਿਆ ਸੀਗਾ? ਚਿਲਡਰਨ ਡੇ ਮਨਾਇਆ ਜਾਂਦਾ ਸੀ ਚਾਚਾ ਨਹਿਰੂ ਦੇ ਨਾਮ ਤੇ। ਕਿਆ ਉਹ ਠੀਕ ਸੀਗਾ ਜੀ? ਸਾਡੇ ਗੁਰੂਆਂ ਦੇ ਬੱਚੇ ਸ਼ਹੀਦ ਹੋਏ ਹੈ, ਸਾਡੇ ਹੀ ਖੂਨ ਨੇ ਉਹ ਸਾਰੇ। ਅਸੀਂ ਉਹਨਾਂ ਨੂੰ ਪਿਤਾ ਕਹਿੰਦੇ ਆ, ਗੁਰੂ ਗੋਬਿੰਦ ਸਿੰਘ ਜੀ ਨੂੰ, ਦਸੇ ਗੁਰੂਆਂ ਨੂੰ ਪਿਤਾ ਕਹਿੰਦੇ ਆ। ਸਾਡੇ ਬੱਚਿਆਂ ਨੂੰ ਸ਼ਹੀਦ ਕੀਤਾ ਗਿਆ, ਕਿਆ ਉਹਨਾਂ ਨੂੰ ਵੀਰ ਬਾਲ ਦਿਵਸ ਉਹ ਕਾਂਗਰਸ ਸਰਕਾਰ ਨਹੀਂ ਕਰ ਸਕਦੀ ਸੀ? ਕਿਉਂ ਭਾਰਤੀ ਜਨਤਾ ਪਾਰਟੀ ਮੋਦੀ ਜੀ ਦੇ ਆਉਣ ਤੋਂ ਬਾਅਦ ਕੀਤਾ ਗਿਆ? ਦਿਲਾਂ 'ਚ ਇੱਜ਼ਤ ਹੈ ਜੀ ਉਹਨਾਂ ਦੇ, ਪੱਗ ਬੰਨ੍ਹ ਕੇ ਗੁਰਦੁਆਰਾ ਸਾਹਿਬ ਜਾ ਕੇ ਮੱਥਾ ਟੇਕਦੇ ਆ, ਕਰਤਾਰਪੁਰ ਕੋਰੀਡੋਰ ਖੋਲ੍ਹਦੇ ਆ। ਉਹ ਸਿੱਖਾਂ ਵਿਰੋਧੀ ਆ ਜੀ? ਜੇ ਕਰਤਾਰਪੁਰ ਕੋਰੀਡੋਰ ਖੋਲ੍ਹਤਾ, ਕਿਆ ਸਿੱਖ ਵਿਰੋਧੀ ਕੰਮ ਕਰਤਾ? ਮੈਂ ਪੁੱਛਣਾ ਚਾਹੁੰਦਾ ਪੰਜਾਬ ਦੇ ਲੋਕਾਂ ਨੂੰ, ਕਿਆ ਕਿਸਾਨਾਂ ਨੇ ਜਾ ਕੇ, ਚਾਹੇ ਉਹ ਛੋਟਾ ਕਿਸਾਨ ਸੀ ਚਾਹੇ ਬੜਾ ਕਿਸਾਨ ਸੀ, ਜਾ ਕੇ ਉੱਥੇ ਮੰਗਿਆ ਸੀ ਵੀ ਸਾਨੂੰ 6000 ਪੈਨਸ਼ਨ ਦਿਓ? ਕਿਆ ਮੋਦੀ ਜੀ ਨੂੰ ਐਪਲੀਕੇਸ਼ਨ ਦੇ ਕੇ ਆਏ ਸੀ? ਮੋਦੀ ਜੀ ਨੇ ਆਪ ਦਿੱਤਾ, ਪੂਰੇ ਪੂਰੇ ਹਿੰਦੁਸਤਾਨ ਦੇ ਕਿਸਾਨਾਂ ਨੂੰ ਦਿੱਤਾ। ਔਰ ਇਸ ਤਰ੍ਹਾਂ ਨਹੀਂ ਦਿੱਤਾ ਕਿ ਤੁਹਾਨੂੰ ਦਫ਼ਤਰ 'ਚ ਜਾ ਕੇ ਚੱਕਰ ਕੱਟਣੇ ਪੈਣਗੇ, ਤੁਹਾਡੇ ਖਾਤਿਆਂ 'ਚ ਡਾਇਰੈਕਟ ਆਂਦਾ। ਕਿਆ ਉਹ ਕਿਸਾਨ ਵਿਰੋਧੀ ਹੈ ਜੀ?
ਤਾਂ ਇਸ ਵਕਤ ਪਟਿਆਲਾ ਦੇ ਵੀ ਪੋਲੋ ਗਰਾਊਂਡ ਦੇ ਬਾਹਰ ਮੌਜੂਦ ਹਾਂ। ਕੁਝ ਲੋਕਾਂ ਨਾਲ ਗੱਲਬਾਤ ਕੀਤੀ ਗਈ ਹੈ, ਜਾਣਨ ਦੀ ਕੋਸ਼ਿਸ਼ ਕੀਤੀ ਕਿ ਪਟਿਆਲਾ ਦੇ ਵਿਚਕਾਰ ਕਿਹੋ ਜਿਹੀ ਹਵਾ ਹੈ। PM Modi ਕੁਝ ਸਮੇਂ ਦੇ ਵਿਚਕਾਰ ਪਟਿਆਲਾ ਦੇ ਪੋਲੋ ਗਰਾਊਂਡ 'ਚ ਪਹੁੰਚਣਗੇ। ਲੋਕਾਂ ਦੇ ਵਿੱਚ ਇੱਕ ਵੱਡਾ ਚਾਅ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਹੋ ਸਕਦਾ ਹੈ ਕਿ ਪਟਿਆਲੇ ਜਾਂ ਪੰਜਾਬ ਨੂੰ ਵੀ ਇੱਕ ਵੱਡਾ ਤੋਹਫੇ ਨਾਲ Narendra Modi ਨਵਾਜ ਜਾਣ। ਪਟਿਆਲਾ ਤੋਂ ਪ੍ਰਭ ਸਿਮਰਨ ਸਿੰਘ ਦੀ ਰਿਪੋਰਟ।